ਹੈਲੋ, ਮੈਂ ਡਾਕਟਰ ਤੇਰਾਂ ਕੌਰ ਲੈ ਕੇ ਆਈ ਹਾਂ ਤੁਹਾਡੀ ਭਾਰੀ ਮੰਗ, ਭਾਵ ਦਰਸ਼ਕਾਂ ਨੇ ਕਮੈਂਟ 'ਚ ਲਿਖਿਆ ਕਿ ਹਾਂਜੀ, ਉਹਨਾਂ ਨੂੰ ਰੋਜ਼ਾਨਾ ਰਾਸ਼ੀਫਲ ਚਾਹੀਦਾ ਹੀ ਹੈ, ਤੇ ਨਾਲ ਹੀ ਕੁਝ ਫੋਨ ਕਾਲਸ ਆਈਆਂ, ਉਹਨਾਂ ਨੇ ਵੀ ਮੰਗ ਕੀਤੀ ਕਿ ਰਾਸ਼ੀਫਲ ਦਿਆ ਕਰੋ ਡਾਕਟਰ ਤੇਰਾਂ ਕੌਰ ਜੀ, ਤੇ ਮੈਂ ਹਾਜ਼ਰ ਹਾਂ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਾ ਰਾਸ਼ੀਫਲ ਲੈ ਕੇ। ਅੱਜ ਚੰਦਰਮਾ ਤੁਲਾ ਰਾਸ਼ੀ ਵਿੱਚ ਹੈ ਤੇ Rahu Kaal ਦਾ ਸਮਾਂ ਹੋਏਗਾ ਸਵੇਰੇ ਦਸ ਵੱਜ ਕੇ ਛਿਆਲੀ ਮਿੰਟ ਤੋਂ ਲੈ ਕੇ ਦੁਪਹਿਰ ਬਾਰਾਂ ਵੱਜ ਕੇ ਬਾਈ ਮਿੰਟ ਤੱਕ। ਮੇਖ ਰਾਸ਼ੀ ਵਾਲਿਓ, ਮਿਹਨਤ ਅਤੇ ਹੌਸਲੇ ਨਾਲ ਅੱਜ ਤੁਹਾਡਾ ਦਿਨ ਵਧੀਆ ਹੋ ਸਕਦਾ ਹੈ। ਮੰਗਲ ਜੋ ਤੁਹਾਡਾ ਸੁਆਮੀ ਗ੍ਰਹਿ ਹੈ, ਅੱਜ ਚੰਦਰਮਾ ਨਾਲ ਸ਼ਟਕ ਯੋਗ ਬਣਾ ਰਿਹਾ। ਤੁਸੀਂ ਉਪਾਅ ਕਰੋਗੇ ਰੂਟੀਨ ਦੇ ਵਿੱਚ ਸ਼ਾਂਤੀ ਲਈ ਸੋਮਵਾਰ ਨੂੰ ਹਰੀਆਂ ਚੂੜੀਆਂ ਪਾ ਲਓ, ਇੱਕ ਦੋ ਪਾ ਲਓ, ਜ਼ਰੂਰੀ ਥੋੜ੍ਹਾ ਆ। ਲੱਕੀ ਕਲਰ ਰਹੇਗਾ ਤੁਹਾਡਾ ਲਾਲ। ਬ੍ਰਿਖ ਰਾਸ਼ੀ ਵਾਲਿਓ, ਧੀਰਜ ਨਾਲ ਵਿੱਤੀ ਮੁੱਦਿਆਂ 'ਚ ਸੁਧਾਰ ਆ ਸਕਦਾ। ਸ਼ੁੱਕਰ ਆਪਣੀ ਉੱਚ ਰਾਸ਼ੀ ਵਿੱਚ ਹੈ, ਪਰ ਚੰਦਰਮਾ ਦੇ ਨਾਲ ਕਿਉਂਕਿ ਅਰਧ ਅਸ਼ਟਕ ਬਣਾ ਰਿਹਾ ਹੈ, ਇਸ ਲਈ ਤੁਸੀਂ ਉਪਾਅ ਕਰੋਗੇ ਨੀਲੇ ਰੰਗ ਦੇ ਕੱਪੜੇ ਪਾ ਲਿਓ ਤੇ ਲੱਕੀ ਕਲਰ ਲਈ ਹਰਾ ਰੁਮਾਲ ਕੋਲ ਰੱਖ ਲਿਓ। ਮਿਥੁਨ ਰਾਸ਼ੀ ਵਾਲਿਓ, ਬੋਲਚਾਲ 'ਚ ਮਿਠਾਸ ਦੇ ਨਾਲ ਰਿਸ਼ਤਿਆਂ ਨੂੰ ਮਜ਼ਬੂਤੀ ਮਿਲੇਗੀ। ਬੁੱਧ ਦੀ ਦ੍ਰਿਸ਼ਟੀ ਚੰਦਰਮਾ ਤੇ ਹੈ, ਜਿਸ ਦੇ ਨਾਲ ਵਾਕ ਕਲਾ, ਤੁਹਾਡੀ ਬੋਲਬਾਣੀ, ਉਹਦੇ 'ਚ ਅਟਰੈਕਟਿਵਨੈਸ ਰਹੇਗੀ ਤੇ ਤੁਹਾਨੂੰ ਅੱਜ ਕਿਸੇ ਦੀ ਉਪਾਅ ਦੀ ਲੋੜ ਹੈ ਹੀ ਨਹੀਂ। ਮੌਜਾਂ ਕਰੋ। ਲੱਕੀ ਕਲਰ ਬਸ ਤੁਹਾਡਾ ਪੀਲਾ ਹੈ। ਕਰਕ ਰਾਸ਼ੀ ਵਾਲਿਓ, ਭਾਵਨਾਤਮਕ ਉਤਰਾਅ ਚੜ੍ਹਾਅ ਰਹਿ ਸਕਦੇ ਆ, ਮੂਡ ਸਵਿੰਗਸ, ਪਰ ਪਰਿਵਾਰਕ ਸਹਿਯੋਗ ਮਿਲਦਾ ਰਹੇਗਾ। ਚੰਦਰਮਾ ਕਿਉਂਕਿ ਤੁਲਾ ਵਿੱਚ ਹੈ, ਜਿਸ ਦੇ ਨਾਲ ਘਰੇਲੂ ਮਾਮਲਿਆਂ ਵਿੱਚ ਸ਼ੁਭ ਅਸ਼ੁਭ ਰਲੇ ਮਿਲੇ ਪ੍ਰਭਾਵ ਰਹਿਣਗੇ, ਘਬਰਾਉਣਾ ਨਹੀਂ ਹੈ। ਦਿਨ ਹੈ, ਦਿਨ ਨੇ ਨਿਕਲ ਜਾਣਾ। ਉਪਾਅ, ਚਾਂਦੀ ਦਾ ਸਿੱਕਾ ਘਰ ਦੇ ਪੂਜਾ ਸਥਾਨ ਤੇ ਰੱਖ ਦਿਓ। ਲੱਕੀ ਕਲਰ ਤੁਹਾਡਾ ਹੈ ਚਿੱਟਾ। ਸਿੰਘ ਰਾਸ਼ੀ ਵਾਲਿਓ, ਆਤਮ ਵਿਸ਼ਵਾਸ ਵਧਣਾ ਹੈ, ਸਤਿਕਾਰ ਮਿਲਣ ਦੇ ਯੋਗ ਬਣ ਰਹੇ ਆ। ਸੂਰਜ ਅੱਜ ਗੁਰੂ ਦੀ ਦ੍ਰਿਸ਼ਟੀ 'ਚ ਹੈ, ਜੋ ਆਤਮ ਗੌਰਵ ਤੁਹਾਡਾ ਵਧਾਏਗਾ। ਤੁਹਾਨੂੰ ਅੱਜ ਕਿਸੇ ਉਪਾਅ ਦੀ ਲੋੜ ਨਹੀਂ ਹੈ। ਲੱਕੀ ਕਲਰ ਰਹੇਗਾ ਤੁਹਾਡਾ ਕੇਸਰੀ। ਕੰਨਿਆ ਰਾਸ਼ੀ ਵਾਲਿਓ, ਲੌਜੀਕਲ ਸੋਚ ਦੇ ਨਾਲ ਕੰਮ ਵਿੱਚ ਮਿਲੇਗੀ ਸਫਲਤਾ। ਬੁੱਧ ਅਤੇ ਚੰਦਰਮਾ ਦੇ ਵਿਚਕਾਰ ਸ਼ੁਭ ਯੋਗ ਬਣ ਰਿਹਾ ਹੈ, ਜੋ ਧੀਰਜ ਤੇ ਬੁੱਧੀਮਾਨੀ ਵਧਾਏਗਾ। ਉਪਾਅ ਕਰੋਗੇ, ਸਵੇਰੇ ਗੰਗਾ ਜਲ ਛਿੜਕ ਦਿਓ ਘਰ ਦੇ ਗੇਟ 'ਚ ਤੇ ਆਪਣੇ ਘਰ ਦੇ ਛਿੱਟੇ ਦੇ ਦਿਓ ਥੋੜ੍ਹੇ ਬਹੁਤ, ਤਾਂ ਕਿ ਘਰ ਦੀ ਨੈਗੇਟਿਵਿਟੀ ਖਤਮ ਹੋ ਜਾਏ। ਲੱਕੀ ਕਲਰ ਤੁਹਾਡਾ ਰਹਿਣਾ ਹਲਕਾ ਹਰਾ, ਲਾਈਟ ਗ੍ਰੀਨ। ਤੁਲਾ ਰਾਸ਼ੀ ਵਾਲਿਓ, ਚੰਦਰਮਾ ਕਿਉਂਕਿ ਤੁਹਾਡੀ ਰਾਸ਼ੀ 'ਚ ਆ, ਮੌਜਾਂ ਹੀ ਮੌਜਾਂ, ਰਿਸ਼ਤੇ ਮਿੱਠੇ ਹੋਣਗੇ। ਚੰਦਰਮਾ ਲਗਨ 'ਚ ਹੋਣ ਨਾਲ ਮਨ ਮਾਨਸਿਕਤਾ ਪੂਰੀ ਤਰ੍ਹਾਂ ਸੰਤੁਲਨ 'ਚ ਰਹੇਗੀ। ਤੁਹਾਨੂੰ ਅੱਜ ਕਿਸੇ ਉਪਾਅ ਦੀ ਵੀ ਲੋੜ ਨਹੀਂ ਹੈ। ਲੱਕੀ ਕਲਰ ਰਹੇਗਾ ਤੁਹਾਡਾ ਗੁਲਾਬੀ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਮਿਹਨਤ ਵਾਲਾ ਦਿਨ ਹੈ।
ਧੀਰਜ ਤੇ ਠਰਮੇ ਨਾਲ ਕੀਤੇ ਕੰਮ ਸਫਲ ਹੋਣਗੇ। ਮੰਗਲ ਦੀ ਅਸ਼ਟਮ ਦ੍ਰਿਸ਼ਟੀ ਕਾਰਨ ਦਿਨ ਵਿੱਚ ਉਤਰਾਅ ਚੜ੍ਹਾਅ ਆ ਸਕਦੇ ਆ। ਕੋਈ ਗੱਲ ਨਹੀਂ, ਦਿਨ ਬੀਤ ਹੀ ਜਾਣਾ ਹੈ। ਉਪਾਅ, ਦੁਪਹਿਰ ਨੂੰ ਤੁਸੀਂ ਸ਼ਨੀ ਮੰਤਰ ਜਪ ਲੈਣਾ, ਜਿੰਨਾ ਜਪ ਸਕਦੇ ਹੋ। ਲੱਕੀ ਕਲਰ ਤੁਹਾਡਾ ਗੂੜਾ ਮੈਰੂਨ ਕਲਰ। ਧਨੂ ਰਾਸ਼ੀ ਵਾਲਿਓ, ਯਾਤਰਾ ਜਾਂ ਨਵੀਂ ਯੋਜਨਾ ਦੇ ਸੰਕੇਤ ਹਨ। ਗੁਰੂ ਚੰਦਰਮਾ ਨੂੰ ਦ੍ਰਿਸ਼ਟੀ ਕਰ ਰਿਹਾ, ਜਿਸ ਦੇ ਨਾਲ ਯਾਤਰਾ ਤੇ ਸਿੱਖਿਆ ਦੇ ਯੋਗ ਵੀ ਬਣ ਰਹੇ ਹਨ। ਤੁਹਾਨੂੰ ਅੱਜ ਕਿਸੇ ਉਪਾਅ ਦੀ ਲੋੜ ਨਹੀਂ ਹੈ। ਲੱਕੀ ਕਲਰ ਤੁਹਾਡਾ ਰਹੇਗਾ ਸੁਨਹਿਰੀ। ਮਕਰ ਰਾਸ਼ੀ ਵਾਲਿਓ, ਖਰਚੇ ਵੱਧ ਸਕਦੇ ਆ, ਇਸ ਲਈ ਧਿਆਨ ਨਾਲ ਫੈਸਲੇ ਕਰਨੇ ਆ, ਕਿਉਂਕਿ ਸ਼ਨੀ ਦਸਵੇਂ ਭਾਵ 'ਚ ਬੈਠਾ, ਕਾਰਜ ਖੇਤਰ ਵਿੱਚ ਦਬਾਅ ਰਹੇਗਾ। ਉਪਾਅ, ਵੀਰਵਾਰ ਨੂੰ ਕੇਲੇ ਦੇ ਪੌਦੇ ਦੀ ਸੇਵਾ ਕਰ ਲਿਓ। ਲੱਕੀ ਕਲਰ ਰਹੇਗਾ ਨੀਲਾ। ਕੁੰਭ ਰਾਸ਼ੀ ਵਾਲਿਓ, ਦੋਸਤਾਂ ਨਾਲ ਮਿਲਾਪ ਖੁਸ਼ੀ ਤਾਂ ਲਿਆਏਗਾ ਹੀ, ਸ਼ਨੀ ਦੀ ਸ਼ੁਭ ਦ੍ਰਿਸ਼ਟੀ ਕਾਰਨ ਮਿੱਤਰਾਂ ਤੋਂ ਸਹਿਯੋਗ ਵੀ ਮਿਲੇਗਾ। ਤੁਹਾਨੂੰ ਅੱਜ ਕਿਸੇ ਉਪਾਅ ਦੀ ਵੀ ਲੋੜ ਨਹੀਂ ਹੈ। ਤੁਹਾਡਾ ਲੱਕੀ ਕਲਰ ਰਹੇਗਾ ਜਾਮਣੀ। ਮੀਨ ਰਾਸ਼ੀ ਵਾਲਿਓ, ਅਧਿਆਤਮਿਕ ਰੁਝਾਨ ਵਧੇਗਾ, ਮਨ ਸ਼ਾਂਤ ਰਹੇਗਾ ਤੇ ਗੁਰੂ ਚੰਦਰਮਾ ਨਾਲ ਸ਼ੁਭ ਸੰਬੰਧ ਬਣ ਰਿਹਾ ਬਣਾ ਰਿਹਾ, ਜੋ ਅਧਿਆਤਮਿਕ ਤਾਕਤ ਵਧਾਉਂਦਾ ਹੈ ਤੁਹਾਡੀ। ਸਪਿਰਚੁਅਲਿਜ਼ਮ ਵੱਲ ਧਿਆਨ ਜਾਏਗਾ। ਤੁਹਾਨੂੰ ਅੱਜ ਕਿਸੇ ਉਪਾਅ ਦੀ ਲੋੜ ਨਹੀਂ ਹੈ। ਲੱਕੀ ਕਲਰ ਤੁਹਾਡਾ ਰਹਿਣਾ ਚਾਂਦੀ ਰੰਗਾ, ਸਿਲਵਰ ਸਿਲਵਰ ਕਲਰ। ਹੁਣ ਵਾਰੀ ਆ ਰੇਅਰੈਸਟ ਟਿਪ। ਸਾਥੀਓ, ਮੈਂ ਰੇਅਰੈਸਟ ਟਿਪ ਦੇ ਨਾਂ ਤੇ ਇੱਕ ਇੱਦਾਂ ਦੇ ਪੁਰਾਤਨ ਗ੍ਰੰਥਾਂ ਦੀ ਟਿਪ ਦੇਣੀ ਹੈ ਜਿਹੜੀ ਤੁਹਾਨੂੰ YouTube ਪੂਰੇ ਚੈਨਲਸ ਤੇ ਨਹੀਂ ਮਿਲਣੀ। ਸੋ ਇਹਨੂੰ ਯੂਜ਼ ਕਰ ਲਿਆ ਕਰੋ, ਤੁਹਾਡੇ ਲਈ ਸ਼ੁਭਤਾ ਲਿਆਏਗੀ। ਪੁਰਾਤਨ ਗ੍ਰੰਥਾਂ 'ਚ ਲਿਖਿਆ ਕਿ ਜੇਕਰ ਸ਼ੁੱਕਰਵਾਰ ਦੀ ਸ਼ਾਮ ਨੂੰ ਗੰਗਾ ਜਲ, ਪਵਿੱਤਰ ਜਲ ਕੋਈ ਵੀ ਮਿਲ ਜਾਏ, ਉਸ 'ਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਉਹਦਾ ਛਿੜਕਾਅ ਘਰ ਦੇ ਦਹਿਲੀਜ਼ ਤੇ ਬਾਹਰ ਗੇਟ 'ਚ ਕੀਤਾ ਜਾਏ ਤਾਂ ਨਾ ਸਿਰਫ ਲక్ష్ਮੀ ਜੀ ਦੀ ਕਿਰਪਾ ਵੱਧਦੀ ਹੈ, ਸਗੋਂ ਘਰ ਵਿੱਚ ਬਿਨਾਂ ਰੁਕਾਵਟ ਦੇ ਧਨ ਬ੍ਰਿਧੀ ਦੇ ਯੋਗ ਵੀ ਬਣਦੇ ਹਨ। ਸ਼ੁਭ ਸਮਾਂ ਆਉਂਦਾ ਹੈ। ਇਹ ਟਿਮ ਇਹ ਟਿਪ ਆਮ ਲੋਕ ਨਹੀਂ ਜਾਣਦੇ, ਪਰ ਜਿਹੜੇ ਜਾਣਦੇ ਆ ਉਹ ਕਦੇ ਵੀ ਆਰਥਿਕ ਤੰਗੀ ਦਾ ਸ਼ਿਕਾਰ ਨਹੀਂ ਹੁੰਦੇ। ਇਸ ਨੂੰ ਰੂਟੀਨ 'ਚ ਹਰ ਸ਼ੁੱਕਰਵਾਰ ਕਰ ਲਿਆ ਕਰੋ, ਆਪਣੀ ਜ਼ਿੰਦਗੀ 'ਚ ਅਪਣਾ ਲਿਓ। ਮਿਲਾਂਗੇ ਕੱਲ੍ਹ, ਟਿਲ then bye bye. ਰਾਸ਼ੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਜੋ ਉਪਾਅ ਦੱਸਿਆ ਇਹਨਾਂ ਨੂੰ ਅਪਣਾ ਲਿਓ। ਲੱਕੀ ਕਲਰ ਪਹਿਨ ਲਿਓ, ਪ੍ਰਯੋਗ ਕਰਿਓ, ਕਿਉਂਕਿ ਕਲਰ ਥੈਰੇਪੀ ਬਹੁਤ ਫਾਇਦੇਮੰਦ ਰਹਿੰਦੀ ਹੈ। ਕੱਲ੍ਹ ਮਿਲਾਂਗੀ ਦੁਬਾਰਾ ਨਵੇਂ ਵਿਸ਼ੇ ਨਾਲ। Bye bye.